ਅਸੀਂ ਤਾਂ ਕਹਿੰਦੇ ਵੇ ਪੰਜਾਬ ਇਹ ਗੰਦਾ ਹੈ। ਇੱਧਰ ਚੰਬੇ ਇਹ ਦੇਖੋ, ਕਿਸੇ ਨੇ ਸੂਟ ਗੰਦ ਮੰਦ ਜੋ ਵੀ ਟੱਟੀ ਲੈਟਰਿੰਗ ਭੈਣ ਚੋਦ ਦੀ ਸਾਰਾ ਕੁਝ ਵਿੱਚ, ਨਾਲੇ ਸਾਫ ਸੁਥਰਾ ਪਾਣੀ ਹੈ ਇਹ। ਇਹਦੇ ਵਿੱਚ ਸਿੱਟੀ ਵੀ ਦੇਖੋ, ਇਹ ਉਹ ਦੇ ਪਰ ਵੀ ਕਿੰਨਾ ਗੰਦ ਹੈ। ਕਿਆ ਕਰੂੰਗਾ ਫਿਰ ਕਹਿੰਦੇ ਕੁਦਰਤ ਨਾਲ ਛੇੜਛਾੜ, ਗੰਦ ਦਾ ਆਪ ਪਾ ਰਹੇ। ਤੇ ਦੇਖੋ ਸਾਫ ਪਾਣੀ ਵਿੱਚ ਇਹ ਉਹ ਸਾਫ ਪਾਣੀ ਵਿੱਚ ਇੰਨਾ ਗੰਦਾ ਮਤਲਬ ਉਹ ਕਰ ਰਹੇ। ਇਹੀ ਥੱਲੇ ਲੋਕਾਂ ਨੂੰ ਪੀਣੇ ਵਾਸਤੇ ਜਾ ਰਿਹਾ ਪਾਣੀ, ਨਹਿਰਾਂ ਦਾ ਪਾਣੀ, ਦਰਿਆਵਾਂ ਦਾ ਪਾਣੀ ਇਕੱਠਾ ਹੋ ਗਿਆ ਇੱਕ ਜਗ੍ਹਾ। ਇੱਕ ਮਿੰਟ, ਮੈਂ ਹੋਰ ਦੱਸਦਾ ਤੁਹਾਨੂੰ ਅੱਗੇ। ਇਹ ਉਹ ਦੇਖੋ, ਇਹ ਗੰਦਾ ਪਾਣੀ, ਉਹ ਦੇ ਗੰਦ ਉੱਪਰ ਤੇ ਵੀ ਲੋਕਾਂ ਨੇ ਸਿੱਟ ਸਿੱਟ ਕੇ ਲੋਕਾਂ ਨੇ ਸਿੱਟ ਸਿੱਟ ਕੇ ਉਹ ਕੀਤਾ ਵਾ। ਵਾਤਾਵਰਨ ਯਾਰ ਤੁਸੀਂ ਸ਼ੁੱਧ ਰੱਖੋ ਤਾਂ ਹੀ। ਇੱਧਰ ਵੀ ਪਹਿਲਾਂ ਠੰਡ ਹੋਇਆ ਕਰਦੀ, ਹੁਣ ਇੱਧਰ ਵੀ ਗਰਮੀ ਹੋ ਗਈ। ਗੰਦ ਪਾਇਆ ਪਿਆ ਲੋਕਾਂ ਨੇ। ਇਹ ਇਹ ਆਹ ਦੇਖੋ, ਆਹ ਲੀਰ ਪਰਾਂਦੇ ਜੋ ਵੀ ਇਹ ਸਾਰਾ ਇਹ ਖੱਡ ਜਿਹੀ ਭਰੀ ਵੀ ਹੈ, ਥੱਲੇ ਜਾ ਕੇ ਸਾਫ ਪਾਣੀ ਨਜ਼ਰ ਆਉਂਦਾ।